ਕੀ ਗੱਲ ਹੋ ਗਈ? ਅੱਜ ਰੁੱਸੇ ਰਹਿਣਾ ਹੈ? ਖਾਣਾ ਕਿਉਂ ਨਹੀਂ ਖਾਧਾ ਤੁਸੀਂ, ਹੈਂ?
ਮੰਮਾ, ਮੈਂ ਤੁਹਾਨੂੰ ਕਹਿੰਦੀ ਪਈ, ਮੇਰੀ ਫਰੈਂਡ ਦਾ ਬਰਥਡੇ ਆ, ਤੁਸੀਂ ਕਿਉਂ ਨਹੀਂ ਮੈਨੂੰ ਨਵੀਂ ਡਰੈਸ ਲੈ ਕੇ ਦਿੰਦੇ?
ਹਾਏ ਸੋਹਣੀਏ, ਨਵੀਂ ਡਰੈਸ ਦਾ ਕੀ ਕਰਨਾ ਹੈ? ਡਰੈਸ ਹੈਗੀ ਤੇ ਵੇ ਪਹਿਲੇ। ਪਿਛਲੇ ਹਫਤੇ ਜਿਹੜੀ ਨਵੀਂ ਡਰੈਸ ਲਈ ਹੈ, ਉਹਨੂੰ ਕੀ ਖਰਾਬੀ ਹੈ? ਉਹ ਪਾ ਕੇ ਜਾਓ ਨਾ।
ਉਹ ਤੇ ਮੈਂ ਆਪਣੀ ਪਿਛਲੀ ਫਰੈਂਡ ਦੇ ਬਰਥਡੇ ਤੇ ਵੀ ਪਾਈ ਸੀ, ਫਿਰ ਸਾਰਾ ਮਜ਼ਾਕ ਉਡਾਉਂਦੇ ਆ, ਤੂੰ ਫਿਰ ਪੁਰਾਣੀ ਪਾਉਂਦੀ ਆ।
ਕੋਈ ਨਹੀਂ ਮਜ਼ਾਕ ਉਡਾਉਂਦੇ, ਫਿਰ ਕੀ ਹੋਇਆ? ਆਪਣੇ ਜਿਹੜੇ ਕੱਪੜੇ ਹੈਗੇ ਉਹ ਕਦੋਂ ਆਪਾਂ ਵਰਤਾਂਗੇ? ਨਵੇਂ ਆ ਨਾ, ਉਹ ਵੀ ਨਵੇਂ ਆ, ਪਾ ਲਈ ਦੇ ਹੁੰਦੇ ਆ। ਬਾਰ-ਬਾਰ ਥੋੜੀ ਨਵੀਂ ਡਰੈਸਾਂ ਲਈ ਜਾਂਦੀ ਆ। ਤੈਨੂੰ ਪਤਾ ਪਾਪਾ ਦਾ ਕੰਮ ਕਾਰ ਕਿਹੋ ਜਿਹਾ ਹੈਗਾ, ਬਾਰ-ਬਾਰ ਨਵੇਂ-ਨਵੇਂ ਕੱਪੜੇ ਥੋੜੀ ਬਣਦੇ ਆ।
ਨਹੀਂ, ਮੈਂ ਤੇ ਲੈਣੀ ਆ।
ਤੂੰ ਜਿੱਦੇ ਅੜੀ, ਵੇਖ ਲੈ, ਹੁਣ ਤੂੰ ਖਾਣਾ ਵੀ ਨਹੀਂ ਖਾਂਦੀ ਪਈ, ਹੁਣ ਨਵੇਂ ਹੀ ਤਰੀਕੇ ਲੱਭੋਗੇ ਜਿੱਦ ਪੁਗਾਉਣ ਦੇ, ਹਨਾ? ਅੱਗੇ ਤੁਹਾਨੂੰ ਪੜ੍ਹਾਉਣਾ ਲਿਖਾਉਣਾ ਕਿਹੜਾ ਸਸਤਾ ਪੈਂਦਾ ਵੈ। ਹੁਣ ਤੇ ਤੁਹਾਡੇ ਫਰੈਂਡਸ ਦਾ ਬਰਥਡੇ ਆ, ਕਿੰਨੀ ਵਾਰੀ ਕਿਹਾ ਨਾ ਜਾਇਆ ਕਰੋ ਫਰੈਂਡਸ ਦੇ ਬਰਥਡੇ ਤੇ, ਨਾ ਉਹ ਆਣ। ਇਹ ਵੀ ਫਾਲਤੂ ਖਰਚਾ ਹੀ ਹੁੰਦਾ ਹੈ। ਦਾਦੀ ਨੂੰ ਪਤਾ ਲੱਗ ਗਿਆ, ਦਾਦੀ ਨੇ ਪਤਾ ਕਿੱਦਾਂ ਬੋਲਣਾ ਹੈ? ਦਾਦੀ ਨੇ ਕਹਿਣਾ ਆਪਣੇ ਖਰਚੇ ਕਰਦੇ ਰਹਿੰਦੇ ਆ, ਕਰਦੇ ਰਹਿੰਦੇ, ਨਵੇਂ ਨਵੇਂ ਕੱਪੜੇ ਨਿੱਤ ਲਿਆਂਦੇ। ਤੈਨੂੰ ਪਤਾ ਹੀ ਹੈ ਦਾਦੀ ਦਾ ਸੁਭਾਅ ਕਿਹੋ ਜਿਹਾ ਹੈਗਾ ਵਾ, ਉੱਤੋਂ ਪਾਪਾ ਦਾ ਵੀ ਸੁਭਾਅ ਕਿਹੋ ਜਿਹਾ ਹੈਗਾ ਕਿ ਕੰਮ ਕਾਰ ਹਿਸਾਬ ਦਾ ਵੇ। ਤੂੰ ਜਿੱਦ ਤੇ ਅੜੀ ਆ, ਹੁਣ ਮੈਂ ਗੱਲ ਕਰਕੇ ਵੇਖਦੀ ਆ, ਜੇ ਮੰਨ ਗਏ ਤੇ ਠੀਕ ਹੈ। ਹੁਣ ਨਾ ਚੁੱਪ ਕਰਕੇ ਪਹਿਲੇ ਰੋਟੀ ਖਾ, ਰੋਟੀ ਨਾਲ ਨਾਰਾਜ਼ਗੀ ਨਹੀਂ ਕਰੀਦੀ।
ਨਹੀਂ।
ਮੇਰਾ ਸੋਹਣਾ ਪੁੱਤ ਨਹੀਂ ਹੈ, ਰੋਟੀ ਪਹਿਲੇ ਖਾਈਦੀ ਹੈ, ਰੋਟੀ ਨਾਲ ਨਹੀਂ ਨਾਰਾਜ਼ ਹੋਈਦਾ ਹੈ, ਰੋਟੀ ਨਾਲ ਨਹੀਂ ਨਾਰਾਜ਼ ਹੋਈਦਾ, ਠੀਕ ਹੈ? ਮੈਂ ਪਾਪਾ ਨਾਲ ਗੱਲ ਕਰਦੀ, ਜੇ ਮੰਨਣਗੇ ਠੀਕ ਹੈ। ਦਾਦੀ ਨੂੰ ਪਤਾ ਲੱਗ ਗਿਆ ਨਾ, ਫਿਰ ਨਵੀਂ ਡਰੈਸ ਲੈ ਕੇ ਦੇਣ ਲੱਗੀ ਇਹਨੂੰ, ਹਰ ਹਫਤੇ ਚੁੱਕ ਕੇ ਨਵੇਂ ਕੱਪੜੇ ਲੈ ਕੇ ਦੇ ਦਿੰਦੀ, ਫਿਰ ਮੇਰੇ ਜੋਗਾ ਕਲੇਸ਼ ਪਾਏਂਗੀ ਹੈ। ਚੱਲ ਬਹਿ ਜਾ, ਮੈਂ ਰੋਟੀ ਲੈ ਕੇ ਆਉਂਦੀ ਹਾਂ। ਲੜਾਕੀ ਜੀ, ਮੰਨਦੇ ਤੇ ਹੈਗੇ ਨਹੀਂ ਅੱਜ ਕੱਲ ਦੇ ਬੱਚੇ। ਹਾਂ, ਕੋਈ ਹਾਲ ਨਹੀਂ। ਹੁਣ ਰੋਟੀ ਨਹੀਂ ਖਾਏਗੀ, ਮੁੜ ਕੇ ਮੈਨੂੰ ਵੀ ਟੈਨਸ਼ਨ, ਨਵੇਂ ਕੰਮ ਸਿੱਖਦੀ ਹੈ। ਰੋਟੀ ਨਹੀਂ ਖਾਣੀ, ਮੰਮਾ ਨੇ ਤੇ ਮੰਨ ਹੀ ਜਾਣਾ। ਜਿਹੜੇ ਪਾਪਾ ਨੂੰ ਮਨਾਣਾ ਨਾ, ਉਹ ਪਤਾ ਕਿੰਨਾ ਔਖਾ ਹੈ।
ਅਨਮੋਲ, ਉਹ ਤਾਂ ਕਿਹੜੀ ਡਰੈਸ ਦੀ ਗੱਲ ਕਰਦੀ ਪਈ ਸੀ? ਮੰਮਾ ਤਾਂ ਨਹੀਂ ਲੱਗੀ ਨਵੇਂ ਕੱਪੜੇ ਲੈਣ?
ਨਹੀਂ ਦਾਦੀ, ਮੈਂ ਲੈਣੇ ਆ।
ਤੈਨੂੰ ਕੀ ਲੋੜ ਪੈ ਗਈ? ਤੇਰੇ ਕੋਲ ਤਾਂ ਕਿੰਨੇ ਕੱਪੜੇ ਹੈਗੇ ਨੇ।
ਦਾਦੀ ਨਹੀਂ, ਮੈਂ ਤੇ ਲੈਣੀ ਆ।
ਹੈ ਲੈਣਾ ਕੀ? ਆਹ ਹਜੇ ਪਿਛਲੇ ਹਫ਼ਤੇ ਤੇ ਲੈ ਕੇ ਦਿੱਤਾ ਤੈਨੂੰ ਮੰਮੀ ਨੇ, ਐਡੀ ਵਧੀਆ ਡਰੈਸ ਲੈ ਕੇ ਦਿੱਤੀ ਤੈਨੂੰ।
ਉਹ ਤਾਂ ਮੈਂ ਆਪਣੀ ਪੁਰਾਣੀ ਫਰੈਂਡ ਦੇ ਬਰਥਡੇ ਤੇ ਲਿੱਤੀ ਸੀਗੀ।
ਆਹੋ, ਤੇ ਫੇਰ ਕੀ ਸੀ, ਉਹੋ ਹੀ ਪਾ ਲੈਂਦਾ।
ਨਹੀਂ, ਮੈਂ ਹੁਣ ਨਵੀਂ ਲੈਣੀ ਆ।
ਨਵੀਂ ਲੈਣੀ ਹੈ?
ਹਾਂਜੀ।
ਤੇ ਉਹ ਵੀ ਨਵੀਂ ਹੈ, ਉਹ ਕਿਹੜਾ ਪੁਰਾਣੀ ਹੋ ਗਈ ਹੈ?
ਪੁਰਾਣੀ ਹੋ ਗਈ, ਫਿਰ ਮੈਂ ਉਹੀ ਡਰੈਸ ਬਾਰ-ਬਾਰ ਪਾ ਕੇ ਗਈ, ਫਿਰ ਸਾਰਿਆਂ ਨੇ ਮੇਰਾ ਮਜ਼ਾਕ ਉਡਾਉਣਾ।
ਕੋਈ ਨਹੀਂ ਮਜ਼ਾਕ ਅੱਜ ਕੱਲ੍ਹ ਉਡਾਉਂਦਾ, ਜਿਹੜੇ ਮਰਜ਼ੀ ਅੱਜ ਕੱਲ੍ਹ ਕੱਪੜੇ ਪਾ ਲਓ।
ਅੱਜ ਕੱਲ੍ਹ ਸਾਰੇ ਮਜ਼ਾਕ ਹੀ ਉਡਾਉਂਦੇ ਨੇ।
ਹੈਂ?
ਆ ਮੰਮੀ ਕੀ ਕਹਿਣ ਡਈ ਏ?
ਆ ਕਹਿੰਦੀ ਹੈ ਮੈਂ ਨਵੀਂ ਡਰੈਸ ਲੈਣੀ ਹੈ।
ਡਰੈਸ ਨਵੀਂ ਲੈਣੀ ਪੁੱਤਰ?
ਹਾਂ,
ਪਾਪਾ ਜੀ, ਮੇਰੀ ਫਰੈਂਡ ਦਾ ਬਰਥਡੇ ਹੈ ਤੇ ਮੈਂ ਨਵੀਂ ਡਰੈਸ ਲੈਣੀ ਆ। ਜੇ ਮੈਂ ਪੁਰਾਣੀ ਪਾ ਕੇ ਚਲ ਗਈ, ਫਿਰ ਸਾਰੇ ਮੇਰਾ ਮਜ਼ਾਕ ਉਡਾਓਗੇ।
ਉਹ ਦੱਸੋ, ਮਜ਼ਾਕ ਵੀ ਉਡਾਉਂਦੇ ਬੱਚੇ ਇੱਕ ਦੂਜੇ ਦਾ?
ਆ ਵੇਖ ਲਓ।
ਹਾਂਜੀ।
ਕੀ ਕਹਿੰਦੇ ਐ?
ਕਹਿੰਦੇ ਤੂੰ ਵੇਖ ਲੈ ਪੁਰਾਣੀ ਡਰੈਸ ਹੀ ਪਾਈ ਆ, ਵੇਖ ਲੈ ਸਾਨੂੰ ਸਾਡੇ ਮੰਮੀ ਪਾਪਾ ਕਿੱਡੀਆਂ ਨਵੀਆਂ ਨਵੀਆਂ ਡਰੈਸਾਂ ਲੈ ਕੇ ਦਿੰਦੇ ਆ।
ਬੱਚੇ ਵੀ ਦੱਸੋ ਕੀ ਆ ਮਾਹੌਲ ਆ ਗਿਆ।
ਵੇਖ ਲਓ।
ਅਸੀਂ ਇਹ ਕੱਪੜੇ ਲੈਣੇ ਹਾਂ ਛੋਟੇ ਹੁੰਦੇ ਆ, ਇੱਕ ਕੱਪੜੇ ਲੈਣੇ 6 5 5 6 6 ਮਹੀਨੇ ਮੁੜ ਕੇ ਦੁਬਾਰਾ ਸਾਨੂੰ ਕੱਪੜਾ ਨਹੀਂ ਮਿਲਦਾ।
ਹਾਂ, ਅੱਜ ਕੱਲ੍ਹ ਦੇ ਬੱਚੇ ਮੈਂ ਕਹਿੰਦੀ ਹਾਂ ਇੱਕ ਵਾਰੀ ਡਰੈਸ ਪਾਉਣ, ਦੂਜੀ ਵਾਰੀ ਕਹਿੰਦੇ ਅਸੀਂ ਪਾਣੀ ਓ ਨਹੀਂ।
ਪਿਛਲੇ ਹਫਤੇ ਇਹਨੂੰ ਲਿਆ ਕੇ ਦਿੱਤੀ ਡਰੈਸ ਅਜੇ, ਉਦੋਂ ਵੀ ਫਰੈਂਡ ਦਾ ਬਰਥਡੇ ਸੀ।
ਆਹ ਮੈਂ ਤਾਂ ਅੱਗੇ ਇਹਨੂੰ ਕਹਿਣ ਡਈ ਆ ਵੀ ਤੈਨੂੰ ਪਿਛਲੇ ਹਫ਼ਤੇ ਲੈ ਕੇ ਦੇ ਚੱਲ ਤੂੰ ਉਹੀ ਪਾ ਲਿਆ ਬਸ। ਨਹੀਂ, ਪਰ ਬੱਚਿਆਂ ਦੀ ਜਿੱਦ ਹੁੰਦੀ ਹੈ ਨਾ।
ਉਹ ਸਾਰਾ ਸਾਡਾ ਬਜਟ ਹਿੱਲ ਜਾਂਦਾ ਵਾ।
ਹਾਂ, ਉਹ ਤਾਂ ਫਿਰ ਹੈਗਾ ਹੀ ਹੈ।
ਹੁਣ ਬੱਚੇ ਦੇ ਨਾ ਹੁਣ ਜਾਂ ਤੇ ਫਿਰ ਉਹਨਾਂ ਨੂੰ ਭੇਜੀਏ ਨਾ ਤਾਂ ਇਹਨੂੰ ਮਹਿਸੂਸ ਕਰਨਾ ਜੇ, ਤੇ ਜੇ ਇਹਨੂੰ ਭੇਜ ਦਈਏ ਨਾ ਡਰੈਸ ਲੈ ਕੇ ਦਈਏ ਤਾਂ ਇਹਨੇ ਮਹਿਸੂਸ ਕਰਨਾ ਜੀ।
ਹਾਂ ਹਾਂ, ਉਹ ਤੇ ਹੈਗਾ ਹੀ ਹੈ। ਚਲੋ ਹੁਣ ਬੱਚਿਆਂ ਦੇ ਕਹਿਣ ਡਿਆ ਤੇ ਚੱਲ ਕੋਈ ਗੱਲ ਨਹੀਂ ਹੈਗੀ, ਤੂੰ ਲੈ ਦੇ। ਤੇ ਇਸ ਤਰ੍ਹਾਂ ਕਰ, ਇੱਕ ਕੰਮ ਹੈਗਾ ਵੀ ਪੁੱਤਰ ਕਰੀ, ਆ ਮੇਰਾ ਰੀਚਾਰਜ ਖਤਮ ਹੋ ਗਿਆ ਹੈ ਤੇ ਆਹ ਪਵਾ ਦੇ ਮੈਨੂੰ।
ਹਾਂਜੀ, ਤੁਹਾਡਾ ਵੀ ਰਿਚਾਰਜ ਖਤਮ ਹੋ ਗਿਆ?
ਹਾਂ, ਤੈਨੂੰ ਪਤਾ ਫਿਰ ਮੈਂ ਗੁਰਬਾਣੀ ਕੋਈ ਸੁਣਨੀ ਹੁੰਦੀ, ਕੁਛ ਨਾ ਕੁਛ, ਕਿਸੇ ਦਾ ਫਿਰ ਕਿਸੇ ਫੋਨ ਵੀ ਆ ਜਾਂਦਾ।
ਚਲੋ ਕਰਾ ਦਾਂਗੇ।
ਹਾਂ, ਮੇਰਾ ਵੀ ਕਰਾ ਦੇ। ਹਾਂ
ਤੇ ਪੁੱਤਰ ਤੂੰ ਜੋ ਮੈਂ ਮੰਮਾ ਨੂੰ ਪੈਸੇ ਦੇ ਦਾਂਗਾ ਤੇ ਤੂੰ ਡਰੈਸ ਲੈ ਲਈ, ਬਹੁਤੀ ਮਹਿੰਗੀ ਨਾ ਲਈ, ਠੀਕ ਹੈ? ਹਿਸਾਬ ਦੀ ਲਈ, ਆਪਣੀ ਰੇਂਜ ਦੇ ਹਿਸਾਬ ਨਾਲ, ਠੀਕ ਹੈ? ਮੈਂ ਮੰਮਾ ਨੂੰ ਪੈਸੇ ਦੇ ਦਿੰਦਾ ਵਾਂ ਤੇਰੇ, ਠੀਕ ਹੈ?
ਹਮ।
ਚਲੋ, ਤੂੰ ਤੁਹਾਡਾ ਰਿਚਾਰਜ ਕਰਾਉਣਾ ਹੈ?
ਹਾਂਜੀ, ਮੈਂ ਤਾਂ ਚਾਰਜ ਕਰਾ।
ਚਲੋ ਠੀਕ ਹੈ, ਤੁਹਾਡਾ ਵੀ ਕਰਾ ਦਾਂ।
ਤੁਹਾਡੇ ਕੋਲ ਕਾਲ ਕਰਨ ਲਈ ਕੋਈ ਵੈਧ ਰੀਚਾਰਜ ਪਲਾਨ ਨਹੀਂ ਹੈ। ਕਿਰਪਾ ਹੁਣੇ ਰੀਚਾਰਜ ਕਰੋ। Your available balance is.
ਹਾਂਜੀ,
ਹਾਂਜੀ,
ਬੰਦ ਹੋ ਗਿਆ
ਬੰਦ ਹੋ ਗਿਆ? ਕੀ ਬੰਦ ਕੀ ਹੋ ਗਿਆ?
ਫੋਨ।
ਫੋਨ ਬੰਦ ਹੋ ਗਿਆ?
ਹੁਣ ਮੈਂ ਨਹੀਂ ਚਲਾ ਸਕਦੀ ਇਹਨੂੰ, ਤੁਸੀਂ ਚਲਾ ਸਕਦੇ ਹੋ, ਚਲਾਓ।
ਉਹ ਮੈਂ ਮਕੈਨਿਕ ਹੈਗਾ ਵਾਂ?
ਮਕੈਨਿਕ ਨਹੀਂ, ਰਿਚਾਰਜ ਖਤਮ ਹੋ ਗਿਆ।
ਤਾਂ ਸਿੱਧੀ ਤਰ੍ਹਾਂ ਕਹਿਣਾ ਰਿਚਾਰਜ ਖਤਮ ਹੋ ਗਿਆ, ਕਾਲ ਘੁਮਾਨੀ ਫਿਰ ਇੰਨੀ ਕਿਉਂ ਪਈ ਹੈ? ਉਹ ਤੇਰਾ ਵੀ ਰਿਚਾਰਜ ਖਤਮ ਹੋ ਗਿਆ?
ਮੈਂ ਹੋਰ ਕਿਹਦਾ ਹੋ ਗਿਆ?
ਮੰਮੀ ਦਾ।
ਲੋ।
ਉਹ ਇੱਕ ਕੁੜੀ ਸਾਡੀ ਅਨਮੋਲ, ਉਹ ਕਹਿੰਦੀ ਮੈਨੂੰ ਡਰੈਸ ਲਿਆ ਕੇ ਦਿਓ, ਤੈਨੂੰ ਕਹਿੰਦੀ ਪਈ ਸੀ, ਦਾਦੀ ਨੂੰ ਵੀ ਕਹਿਣ ਡਈ ਸੀ।
ਆਹੋ, ਫੇਰ ਹੁਣ ਕੀ ਮੁੱਕਿਆ ਉਹਦੀ ਡਰੈਸ ਦਾ?
ਯਾਰ ਬੱਚਾ ਤੇ ਬੱਚਾ ਹੀ ਹੁੰਦਾ, ਉਹਨੂੰ ਕੀ ਪਤਾ ਸਾਡਾ ਸਰਕਲ ਕੀ ਹੈਗਾ, ਸਾਡਾ ਬਜਟ ਕੀ ਹੈਗਾ।
ਮੰਨਦੀ ਨਹੀਂ ਐ, ਰੋਟੀ ਵੀ ਨਹੀਂ ਖਾਂਦੀ ਪਈ ਹੈ।
ਉਹ ਕਹਿੰਦੀ ਮੈਂ ਖਾਣੀ, ਰੋਟੀ ਵੀ ਨਹੀਂ ਖਾਧੀ?
ਆ ਜਿੱਦਾਂ ਦਿਹਾੜੀ ਆ ਮਸਾ ਕਿਤੇ ਮੈਂ ਮੰਨ ਗਏ ਹੋ ਤੁਸੀਂ?
ਚੱਲ ਰੋਟੀ ਉਹਨੂੰ ਖਵਾ ਦੇ ਉਹਨੂੰ। ਤੇ ਮੈਂ ਕਿਹਾ ਲਿਆ ਦਾਂਗਾ ਤੁਹਾਨੂੰ, ਤੈਨੂੰ ਹਿਸਾਬ ਨਾਲ 1000 ਕੁ ਰੁਪਏ ਦੇ ਦਾਂਗਾ, 1000 ਕੇ ਰੇਂਜ ਤੱਕ ਨੂੰ ਡਰੈਸ ਲੈ ਦੀ।
ਚਲੋ ਲੈ ਦੇਵਾਂਗੇ, ਹੁਣ ਕੀ ਕਰੇ ਬੱਚੇ।
ਤੂੰ ਜਾ ਕੇ ਬਾਜ਼ਾਰੋਂ ਨਾ ਸ਼ਾਮ ਤੱਕ ਲਿਆ ਦੀ।
ਉਹ ਇਹਨਾਂ ਬੱਚੇ ਵੇਖਦੇ ਇੱਕ ਦੂਜੇ ਦੇ ਕੱਪੜੇ ਤੇ ਫੀਲ ਕਰਦੇ ਫਿਰ।
ਤੇ ਉਹਨੇ ਦੱਸਦੇ ਵੀ ਮੈਨੂੰ ਮਹਿਸੂਸ ਜਿਹਾ ਹੋਇਆ, ਮੈਂ ਕਿਹਾ ਯਾਰ ਬੱਚਾ ਕਿਸ ਤਰ੍ਹਾਂ ਗੱਲ ਕਰਦਾ ਪਿਆ ਵਾ, ਤੇ ਨਾ ਜਾਵੇ ਤੇ ਤਾਂ ਪੰਗਾ, ਜਾਵੇ ਤੇ ਫਿਰ ਪੰਗਾ।
ਚਲੋ ਛੱਡੋ ਸਾਰੀਆਂ ਗੱਲਾਂ, ਪਹਿਲੇ ਮੇਰਾ ਫੋਨ ਹੈ ਚਾਲੂ ਕਰਕੇ ਦਿਓ ਜਿਵੇਂ ਮਰਜ਼ੀ।
ਮੰਮੀ ਕਹਿੰਦੇ ਮੇਰਾ ਵੀ ਖਤਮ ਹੋ ਗਿਆ ਰਿਚਾਰਜ।
ਉਹ ਮੰਮੀ ਨੂੰ ਕੀ,
ਯਾਰ ਮੈਂ ਕਿਤੇ ਕਿਤੇ ਰਿਚਾਰਜ ਕਰਾਵਾਂ ਦੱਸ, ਮੇਰੇ ਕੋਲ ਇੰਨਾ ਬਜਟ ਹੀ ਨਹੀਂ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਹੈਗੇ ਇਸ ਟਾਈਮ।
ਉਹ ਮੰਮੀ ਨੂੰ ਕਾਹਦੀ ਲੋੜ ਫੋਨ ਦੀ? ਮੰਮੀ ਨੇ ਕੀ ਕਰਨਾ? ਕੋਈ ਨਹੀਂ, ਮੇਰਾ ਫੋਨ ਹੈ ਤੇ ਹੈ, ਮੇਰਾ ਰਿਚਾਰਜ ਜ਼ਿਆਦਾ ਜ਼ਰੂਰੀ ਹੈ।
ਤੇ ਮੰਮੀ ਨੇ ਹਟ ਕੇ ਕੱਲ ਕਰਾ ਦਾਂਗਾ, ਹਨਾ, ਕੱਲ ਪਰਸੋਂ ਕਰਾ ਦਾਂਗਾ ਮੰਮਾ ਦਾ।
ਆਹੋ ਮੰਮੀ, ਕੋਈ ਗੱਲ ਨਹੀਂ, ਮੰਮਾ ਦੇ ਬਾਅਦ ਚ ਕਰਾ ਦਾਂਗੇ। ਮੰਮੀ ਨੂੰ ਜਦੋਂ ਲੋੜ ਹੈਗੀ ਮੈਂ ਦੇ ਹੀ ਦੇਵਾਂਗੀ ਫੋਨ, ਮੇਰਾ ਜ਼ਿਆਦਾ ਜ਼ਰੂਰੀ ਹੁੰਦਾ ਘਰ ਸਭ।
ਹੁਣ ਤੇਰਾ ਕਰਾ, ਤੇਰਾ ਕਰਾ ਦਿਓ।
ਹਾਂ, thank you.
ਚੰਗਾ।
ਮੈਸੇਜ ਆਇਆ ਹੈ। ਵੇਖਾਂ ਕਿਹੜਾ ਮੈਸੇਜ ਆਇਆ ਹੈ। ਮੇਰਾ ਰਿਚਾਰਜ ਹੋ ਗਿਆ ਲੱਗਦਾ। ਲੈ, ਰਿਚਾਰਜ ਹੋ ਗਿਆ। ਮੋਬਾਈਲ ਬਿਨਾਂ ਤਾਂ ਜੀ ਨਹੀਂ ਲੱਗਦਾ, ਜਿੰਨੀ ਦੇਰ YouTube ਨਾ ਖੋਲੋ ਨਾ, ਮਨ ਨਹੀਂ ਲੱਗਦਾ। ਹਾਂਜੀ ਮੰਮੀ, ਕੁਝ ਚਾਹੀਦਾ ਸੀ?
ਹਾਂ Gurpreet, Gurpreet, ਤੇਰਾ ਆ ਚਾਰਜ ਹੋ ਗਿਆ?
ਚਾਹ ਪਾਣੀ ਪੀਣੇ ਬਣਾ ਦਾਂ? ਮੇਰਾ ਰਿਚਾਰਜ ਮੰਮੀ ਮੇਰਾ ਤੇ ਖਤਮ ਹੀ ਨਹੀਂ ਹੋਇਆ, ਮੇਰਾ ਤੇ ਹਾਲੇ ਚੱਲਦਾ ਪਿਆ, ਉਹੀ ਹੈ।
ਹੈ? ਆਇਆ ਮੇਰਾ ਤੇ ਵੇਲਾ ਕਦੋਂ ਖਤਮ ਹੋ ਗਿਆ ਸੀ ਤੇ ਮੈਂ ਕਿੰਨੀ ਵਾਰੀ ਕਿਹਾ ਮੁੰਡੇ ਨੂੰ ਕਿ ਆ ਮੇਰਾ ਚਾਰਜ ਕਰਾ ਦੇ, ਤੇ ਉਹ ਕਰਾ ਕੇ ਨਹੀਂ ਅਜੇ ਤੱਕ ਦੇਣ ਡਿਆ।
ਅੱਛਾ, ਤੁਹਾਡਾ ਖਤਮ ਹੋ ਗਿਆ?
ਆਹੋ, ਤੈਨੂੰ ਪਤਾ ਮੈਂ ਸਵੇਰੇ ਉੱਠ ਕੇ ਗੁਰਬਾਣੀ ਸੁਣਨੀ ਹੁੰਦੀ, ਕੁਛ ਨਾ ਕੁਛ ਸੁਣਨਾ ਹੁੰਦਾ ਹੀ, ਤੇ 10 ਵਜੇ ਤੱਕ ਮੈਨੂੰ ਕਰਾ ਕੇ ਨਹੀਂ ਦੇਣ ਡਿਆ।
ਹਾਂਜੀ,
ਕਿੰਨੇ ਦਿਨ ਹੀ ਹੋ ਗਏ ਸਗੋਂ ਮੈਨੂੰ ਕਹਿੰਦੀ ਨੂੰ, ਤੇ ਖਤਮ ਹੋ ਗਿਆ।
ਤੇ ਚਲੋ ਕੋਈ ਨਹੀਂ, ਲੋੜ ਹੋਏਗੀ ਮੇਰਾ ਫੋਨ ਵਰਤ ਲੈਣਾ ਤੁਸੀਂ।
ਹਾਂ, ਆਹੋ, ਤੇ ਉਹ ਤਾਂ ਕਿਸੇ ਦੇ ਭਾਵੇਂ ਲੈ ਹੀ ਲਵਾਂ, ਪਰ ਫਿਰ ਵੀ ਇਹ ਹੁੰਦਾ ਨਾ, ਕਿਸੇ ਵੇਲੇ ਤੈਨੂੰ ਜ਼ਰੂਰੀ ਹੁੰਦਾ ਤੇ ਫਿਰ ਜੇ ਮੇਰਾ ਕੋਈ ਫੋਨ ਆ ਜਾਵੇ ਜਾਂ ਕੁਛ ਹੈ, ਫਿਰ ਮੈਨੂੰ ਮੁਸ਼ਕਲ ਹੋ ਜਾਂਦੀ ਹੈ ਨਾ, ਤੈਨੂੰ ਪਤਾ।
ਤੁਹਾਨੂੰ ਹੁਣ ਆਦਤ ਹੀ ਪੈ ਗਈ ਲੱਗਦਾ ਫੋਨ ਦੀ।
ਆ ਮੈਨੂੰ ਤਾਂ ਹੁਣ ਇਹ ਫੋਨ ਦੀ ਪਤਾ ਕਿੱਡੀ ਆਦਤ ਪੈ ਗਈ। ਮੈਂ ਕਿ ਮੇਰਾ ਜੇ ਬਿਨਾਂ ਵਿਆਹ ਗਿਆ ਉਹ ਫਿਰ ਪਹਿਲਾਂ ਛੋਟਾ ਚਲਾਈਦਾ ਸੀ, ਹੁਣ ਉਹ ਵੱਡੇ ਦੀ ਇੰਨੀ ਆਦਤ ਪਾਤੀ ਹੈ, ਕੁਛ ਕਹਿਣ ਦੀ ਗੱਲ ਨਹੀਂ।
ਹਾਂ, ਪਹਿਲੇ ਛੋਟਾ ਚਲਾਉਂਦੇ ਸੀ। ਚਲੋ ਛੱਡੋ ਤੁਸੀਂ, ਜਦੋਂ ਤੁਹਾਨੂੰ ਲੋੜ ਹੈਗੀ ਨਾ ਫੋਨ ਦੀ, ਮੇਰਾ ਲੈ ਲੈਣਾ, ਕਰਾ ਦੇਣਗੇ।
ਜਦੋਂ
ਜੇ ਤੁਸੀਂ ਕਿਹਾ ਨਾ ਤੇ ਕਰਾ ਦੇਣਗੇ। ਮੈਂ ਵੀ ਕਿਹਾ, ਮੇਰਾ ਵੀ ਖਤਮ ਹੋਣ ਵਾਲਾ, ਪਰ ਹਾਲੇ ਮੇਰੇ ਲੰਘ ਜਾਣੇ, ਹਫਤਾ ਲੰਘ ਜਾਣਾ ਮੇਰਾ।
ਅੱਛਾ, ਤੇਰਾ ਤੇ ਲੰਘ ਜਾਣਾ ਤੇ ਮੈਨੂੰ ਮੁਸ਼ਕਲ ਹੋ ਜਾਂਦੀ ਹੈ ਨਾ ਮੈਨੂੰ।
ਜਦੋਂ ਲੋੜ ਹੋਏਗੀ ਕੋਈ ਗੱਲ ਨਹੀਂ, ਮੇਰਾ ਵਰਤ ਲੈਣਾ। ਗੁਰਬਾਣੀ ਬਹੁਤੀ ਗੱਲ ਤੇ ਟੀਵੀ ਚਲਾ ਲੈਣਾ।
ਆਹੋ, ਤੇ ਗੱਲ ਠੀਕ ਹੈ, ਟੀਵੀ ਜਾਏ ਆਏ ਗੱਲ ਦਾ।
ਹੁਣ ਜਦੋਂ ਦੇ ਮੋਬਾਈਲ ਆਏ, ਟੀਵੀ ਨੂੰ ਤਾਂ ਲੋਕੀ ਭੁੱਲ ਹੀ ਗਏ ਆ। ਟੀਵੀ ਚਲਾਇਆ ਕਰੋ ਸਗੋਂ, ਸਾਰੇ ਘਰ 'ਚ ਸਾਰੇ ਬੱਚੇ ਵੀ ਸੁਣਦੇ ਗੁਰਬਾਣੀ।
ਆ ਚੱਲ
ਨਹੀਂ, ਬਾਕੀ ਗੱਲਬਾਤ ਜਿੰਨਾ ਕਰਨੀ ਹੋਏਗੀ ਮੇਰਾ ਫੋਨ ਕਰ ਵਰਤ ਲੈਣਾ, ਠੀਕ ਹੈ?
ਚੱਲ ਠੀਕ ਹੈ, ਵੇਖ ਲੈ। ਚੱਲ ਠੀਕ ਹੈ, ਠੀਕ ਹੈ।
ਮੈਂ ਕੰਮ ਕਰ ਲਵਾਂ, ਜੇ ਕੋਈ ਚਾਹੀਦਾ ਹੈ, ਖਾਣਾ ਖੁਣਾ ਤੇ ਮੈਂ ਬਣਾ ਦੇਵਾਂ। ਹੈ ਨਹੀਂ, ਠੀਕ।
ਆ ਵੇਖ ਹੈ, ਅਸੀਂ ਦੋਵਾਂ ਨੇ ਇਕੱਠਾ ਚਾਰਜ ਕਰਾਇਆ ਸੀ ਤੇ ਮੈਨੂੰ ਜਾਪਦਾ ਹੀ ਕਿਤੇ ਇਹਦਾ ਚਾਰਜ ਕਰਾਤਾ ਹੀ ਤੇ ਮੇਰਾ ਚਾਰਜ ਉੱਥੇ ਦਾ ਉੱਥੇ ਹੀ। ਤੇ ਦੇਖ, ਕੁੜੀ ਨੇ ਇੱਕ ਵਾਰੀ ਐਡਰੈਸ ਵੀ ਮੰਗੀ ਤੇ ਉਹਨੂੰ ਐਡਰੈਸ ਵੀ ਲੈ ਕੇ ਤੇ ਸਭ ਕੁਝ ਲੈ ਤਾ, ਤੇ ਮੇਰੀ ਵਾਰੀ ਬਸ ਕੋਈ ਕੰਮ ਹੀ ਨਹੀਂ, ਧਿਆਨ ਹੀ ਨਹੀਂ ਦਿੰਦਾ ਮੇਰੇ ਵੱਲ, ਤੇ ਕੋਈ ਕਹਿੰਦਾ ਹੀ ਨਹੀਂ ਵੀ ਚੱਲ ਮੈਂ ਤੇਰੇ ਮੰਮੀ ਕਰਾ ਦੇਣਾ ਵਾ। ਉਂਝ ਮੂੰਹ ਨਾਲ ਕਹੀ ਜਾਂਦਾ ਕਰਾ ਦੇਣਾ, ਕਰਾ ਦੇਣਾ। ਅੱਜ ਮੈਨੂੰ ਕਿੰਨੇ ਦਿਨ ਹੋ ਗਏ ਰੋਜ਼ ਦਿਹਾੜੀ ਕਹਿੰਦੀ ਨੂੰ ਤੇ ਪੁੱਤਰ ਮੇਰਾ ਚਾਰਜ ਕਰਾ ਦੇ, ਚਾਰਜ ਕਰਾ ਦੇ। ਮੈਨੂੰ ਸਮਝ ਨਹੀਂ ਆਉਂਦੀ ਕਿਉਂ ਨਹੀਂ ਕਰਾ ਕੇ ਦਿੰਦਾ। ਦੱਸ, ਸਾਰੇ ਕੰਮ ਕਰ ਲੈਂਦੇ ਹੀ ਵੇਖ ਲਾ, ਸਾਰੇ ਖਰਚੇ ਚੱਲਣ ਦੇ ਨੇ ਤੇ ਵੇਖ ਲੈ ਮੇਰੇ ਚਾਰਜ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਾਂ ਤੇ ਮੈਨੂੰ ਲੈ ਕੇ ਨਾ ਦਿੰਦੇ ਫੋਨ। ਹੁਣ ਜੇ ਹੁਣ ਮੈਨੂੰ ਲੈ ਕੇ ਦਿੱਤਾ, ਹੁਣ ਮੇਰਾ ਇਹਦੇ ਬਿਨਾਂ ਗੁਜ਼ਾਰਾ ਵੀ ਨਹੀਂ ਹੈਗਾ ਇੱਕ ਮਿੰਟ ਦਾ ਵਿੱਚ ਵੀ। ਕੋਈ ਕੋਈ 100 ਬੰਦੇ ਦੇ ਕਿਸੇ ਦਾ ਫੋਨ ਆ ਜਾਂਦਾ, ਕੋਈ ਗੁਰਬਾਣੀ ਸੁਣਨੀ ਹੁੰਦੀ, ਕੋਈ ਕੁਛ ਸੁਣਨਾ ਹੁੰਦਾ ਹੀ ਤੇ ਦੱਸ ਕਰਾਉਂਦਾ ਹੀ। ਚੱਲ ਪੁੱਛਦੀ ਆ, ਕੋਈ ਨਹੀਂ ਆ ਜਾਵੇ, ਪੁੱਛਦੀ ਆ ਵੀ ਮੈਨੂੰ ਵੀ ਚਾਰਜ ਪੁੱਤਰ ਕਰਾ ਦੇ, ਕਿੰਨੇ ਦਿਨ ਹੀ ਹੋ ਗਏ ਤੈਨੂੰ ਕਹਿੰਦੇ ਆ ਨੂੰ।
ਦਾਦੀ, ਤੁਸੀਂ ਕਿਉਂ ਬੁੜਬੁੜ ਕਰਦੇ ਪਏ ਜੇ?
ਹਾਏ, ਮੈਂ ਕੀ ਬੁੜ ਬੁੜ ਕਰਨੀ ਹੈ? ਹੈਂ, ਦੱਸ ਪਹਿਲਾਂ ਮੈਨੂੰ ਦੱਸ, ਤੇਰੀ ਐਡਰੈਸ ਆ ਗਈ ਹੈ?
ਹਾਂਜੀ ਦਾਦੀ, 1600 ਰੁਪਏ ਦੀ ਆਈ ਜੇ।
ਹੈ?
ਹਾਂਜੀ।
1600 ਰੁਪਏ ਦੀ? ਨਹੀਂ, ਤੇਰੇ ਦੇ ਪਾਪਾ ਕਹਿੰਦੇ ਸੀ ਮੈਂ 1000 ਤੋਂ ਵੱਧ ਲੈ ਕੇ ਨਹੀਂ ਦੇਣੀ।
ਹਾਂਜੀ।
ਹਾਂ,
ਨਹੀਂ, ਮੈਂ ਲਾਡਲੀ ਆ ਪਾਪਾ ਦੀ ਲਾਡਲੀ।
ਅੱਛਾ, ਤੇ ਪਾਪਾ ਦੀ ਲਾਡਲੀ ਹੈਗੀ ਹੈ। ਤੇ ਫਿਰ ਬਾਕੀ ਪੈਸੇ ਕਿੰਨੇ ਪਾਏ?
ਹਾਂਜੀ। ਪਾਪਾ ਨੇ।
ਸਾਰੇ ਪੈਸੇ ਪਾਪਾ ਨੇ ਪਾਏ?
ਹਾਂ।
ਮੰਮੀ ਨੇ ਪਾਏ ਹੋਣਗੇ ਥੋੜੇ ਬਹੁਤੇ।
ਕਿੰਨੇ ਕਿਹਾ?
ਆਹੋ।
ਪਾਪਾ ਨੇ ਪੇਟੀਐਮ ਕੀਤੇ ਸੀ ਮੰਮਾ ਨੇ।
ਅੱਛਾ, ਅੱਛਾ, ਪੇਟੀਐਮ ਕੀਤੇ ਸੀ?
ਸੌਰੀ, ਗੂਗਲ ਪੇ।
ਅੱਛਾ, ਤੇ ਪਹਿਲਾਂ ਮੇਰੀ ਗੱਲ ਸੁਣੋ, ਤੇ ਤੈਨੂੰ ਤੇ ਐਡਰੈਸ ਲੈ ਦਿੱਤੀ ਤੇ ਕੀ ਅਜੇ 600 ਰੁਪਇਆ ਉੱਤੇ ਪੈ ਹੈਗਾ ਸੀ, ਤੇ ਕੀ ਮੇਰੇ ਮੋਬਾਈਲ ਦੇ ਵਿੱਚ ਪਵਾ ਦਿੰਦੇ ਥੋੜੇ ਬਹੁਤੇ ਪੈਸੇ ਹੈ? ਇੱਧਰ ਮੇਰੇ ਵੱਲ ਤਾਂ ਕੋਈ ਧਿਆਨ ਹੀ ਨਹੀਂ ਕੋਈ ਵੀ ਦਿੰਦਾ ਵੀ ਚਲੋ ਮਾਤਾ ਨੂੰ ਵੀ ਕੁਛ ਨਾ ਕੁਛ ਕੁਝ ਕਰਾ ਦਈਏ, ਮੋਬਾਈਲ ਚਾਰਜ ਕਰਾ ਦਈਏ। ਮੈਨੂੰ ਤਾਂ ਅਜੇ ਤੱਕ ਨਹੀਂ ਚਾਰਜ ਕਰਾ ਕੇ ਦਿੱਤਾ, ਕਿੰਨੇ ਦਿਨ ਹੋ ਗਏ ਮੈਨੂੰ ਸਗੋਂ ਕਹਿੰਦੀ ਨੂੰ।
ਤੁਸੀਂ ਇਹਨੂੰ ਛੱਡੋ, ਆਓ ਮੇਰੀ ਡਰੈਸ।
ਅੱਛਾ, ਸੋਹਣੀ ਹੈਗੀ ਐਡਰੈਸ?
ਹਾਂਜੀ।
ਨਹੀਂ ਨਹੀਂ, ਮੈਂ ਨਹੀਂ ਜਾਣਾ, ਮੈਂ ਦੱਸਾਂ।
ਕਿਉਂ?
ਆ ਮੈਂ ਨਹੀਂ ਜਾਣਾ, ਮੈਨੂੰ ਪਤਾ ਕਿੰਨਾ ਗੁੱਸਾ ਚੜਿਆ ਹੋਇਆ ਹੈ। ਮੇਰੀ ਸੁਣਦਾ ਹੀ ਨਹੀਂ ਘਰ ਦੇ ਵਿੱਚ ਕੋਈ ਵੀ, ਜੇ ਜਨਾਨੀ ਨੂੰ ਤੇ ਉਹ ਕਹਿੰਦੀ ਹੈ ਕਿ ਨਹੀਂ।
ਕੋਈ ਨਹੀਂ, ਮੈਂ ਪਾਪਾ ਨੂੰ ਕਹੂੰਗੀ ਦਾਦੀ ਦਾ ਰੀਚਾਰਜ ਕਰ।
ਚੱਲ ਠੀਕ ਹੈ ਫਿਰ, ਤੂੰ ਵੀ ਕਹਿ ਕੇ ਵੇਖ ਲਵੀਂ ਨਾ, ਮੇਰੀ ਤਾਂ ਸੁਣਦਾ ਨਹੀਂ, ਸ਼ਾਇਦ ਤੇਰੀ ਹੀ ਸੁਣ ਲਵੇ ਪਾਪਾ ਤੇਰਾ।
ਹਾਂ। ਹਾਂਜੀ, ਆ ਜਾਓ, ਚਲੋ ਤੁਹਾਡੀ ਡਰੈਸ।
ਆ ਚੱਲ ਚੱਲ, ਆ ਚੱਲ ਚੱਲ।
ਪਤਾ ਨਹੀਂ ਰਾਜਮਾ ਕਿੱਥੇ ਰੱਖੇ ਆ। ਮੰਮੀ ਜੀ,
ਹਾਂ, ਦੱਸ।
ਜਿਹੜੇ ਰਾਸ਼ਨ 'ਚ ਰਾਜਮਾ ਲੈ ਕੇ ਆਏ ਸੀ, ਉਹ ਰਾਜਮਾ ਲੱਭਦੇ ਨਹੀਂ ਪਏ, ਕਿੱਥੇ ਰੱਖੇ?
ਉਹ ਇਹਦੇ ਵਿੱਚ ਹੀ ਹੋਣਗੇ, ਵੇਖ, ਧਿਆਨ ਨਾਲ ਵੇਖ।
ਨਹੀਂ ਹੈਗੇ।
ਕਿੱਥੇ ਰੱਖੇ ਹੋਣੇ ਜਾਂ ਨਾ ਦਰਵਾਜ਼ਾ ਦਰੂਜ਼ਾ ਨਹੀਂ ਵੇਖ ਲੈ।
ਮੈਂ ਕਿਹਾ ਰਾਜਮਾ ਭਿਓ ਦਵਾਂ ਤੇ ਉਹੀ ਬਣਾ ਲੈਂਦੀ ਰਾਤ ਨੂੰ।
ਅੱਛਾ ਚੱਲ, ਬਾਅਦ ਚ ਤੂੰ ਰਾਜਮਾ ਭਿਉਂਦੀ ਰਵੀਂ, ਤੇ ਇੰਜ ਕਰ, ਮੈਨੂੰ ਨਾ 5 ਕੁ ਮਿੰਟ ਜਰਾ ਫੋਨ ਦੇਈ।
ਫੋਨ ਚਾਹੀਦਾ? ਕਿਹਨੂੰ ਕਰਨਾ?
ਆਹ, ਮੈਂ ਆਪਣੀ ਕੁੜੀ ਨੂੰ ਕਰਨਾ ਜਰਾ।
ਜ਼ਰੂਰੀ ਆ?
ਆਹੋ।
ਚਲੋ ਕਰ ਲਓ ਫਿਰ ਤੁਸੀਂ।
ਆਹ।
ਠੀਕ ਹੈ, ਮੈਂ ਉਹਨਾਂ ਦੇਰ ਕੰਮ ਕਰਦੀ, ਤੁਸੀਂ ਫੋਨ ਕਰ ਲਓ।
ਹਾਂ, ਚੱਲ ਠੀਕ ਹੈ। ਹੈਲੋ, ਹਾਂ ਬੇਟੀ, ਠੀਕ ਹੈ? ਹਾਂ ਨੀ ਧੀਏ, ਆ ਫੋਨ ਤੇ ਤੂੰ ਮੈਨੂੰ ਲੈ ਦਿੱਤਾ ਈ, ਤੇ ਆ ਮੇਰਾ ਚਾਰਜ ਖਤਮ ਹੋਇਆ ਈ, ਕਿੰਨੇ ਦਿਨ ਹੀ ਹੋ ਗਏ। ਮੈਂ ਮੁੰਡੇ ਨੂੰ ਰੋਜ਼ ਕਹਿੰਦੀ ਆ ਕਿ ਮੈਨੂੰ ਚਾਰਜ ਕਰਾ ਦੇ, ਚਾਰਜ ਕਰਾ ਦੇ, ਤੇ ਉਹ ਕਰਾ ਕੇ ਨਹੀਂ ਦਿੰਦਾ। ਹਾਂ ਹਾਂ, ਤੂੰ ਕਹਿੰਦੀ ਆ, ਤੂੰ ਕਰਾ ਦੇਣੀ ਹੈ? ਨਹੀਂ ਧੀਏ, ਰਹਿਣ ਦੇ, ਰਹਿਣ ਦੇ, ਨਾ ਨਾ ਨਾ, ਤੂੰ ਕਾਹਨੂੰ ਕਰਾ ਕੇ ਦੇਣਾ? ਇੱਕ ਤਾਂ ਮੈਨੂੰ ਫੋਨ ਲੈ ਕੇ ਦਿੱਤਾ ਕਿ ਚਾਰਜ ਵੀ ਤੂੰ ਕਰਾ ਕੇ ਦੇਵੇ। ਨਹੀਂ ਨਹੀਂ, ਚੱਲ ਕੋਈ ਨਹੀਂ, ਵੇਖਣੀ ਆ ਨਾ ਇੱਕ ਦੋ ਚਾਰ ਦਿਨ ਵੇਖਣੀ ਆ ਭਲਾ ਕਰਾ ਕੇ ਦਿੰਦਾ ਵੀ ਆ ਕਿ ਨਹੀਂ ਵੀ ਕਰਾ ਕੇ ਦਿੰਦਾ। ਕੋਈ ਗੱਲ ਨਹੀਂ, ਸਾਰੇ ਕੰਮ ਵੇਖ ਕਰ ਲੈਂਦਾ ਈ, ਤੇ ਮੇਰੀ ਚਾਰਜ ਵਾਲੀ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ। ਦੋਵਾਂ ਦਾ ਇਕੱਠੇ ਚਾਰਜ ਕਰਾਇਆ ਸੀ ਹੈਂ, ਤੇ ਜਨਾਨੀ ਦਾ ਚਾਰਜ ਕਰਾਤਾ ਹੀ, ਤੇ ਮੇਰਾ ਵੇਖ ਲਾ ਹਜੇ ਤੱਕ ਨਹੀਂ। ਇਹ ਮੈਨੂੰ ਬਣਦੇ ਪਈ ਸ਼ਦਾਈ, ਸ਼ਦੈਣ ਬਣਾਉਣ ਡਈ ਮੈਨੂੰ ਹੈਂ। ਕੋਈ ਦੱਸ ਕੇ ਮੈਂ ਐਡੀ ਥੋੜੀ ਪਾਗਲ ਲੱਗੀ ਆ, ਸਾਰੇ ਕੰਮ ਕਰਾਈ ਜਾਂਦੇ ਈ, ਵੇਖ ਲੈ, ਅੱਜ ਜਨਾਨੀ ਦਾ ਵੀ ਚਾਰਜ ਕਰਾਤਾ ਈ, ਕੁੜੀ ਨੂੰ ਵੀ ਕੱਪੜੇ ਲਿਆ ਕੇ ਦੇ ਦਿੱਤੇ ਹੈਂ, ਘਰ ਦੇ ਵੀ ਹੋਰ ਵੀ ਲਟਰ ਪਟਰ ਜੋ ਵੀ ਖਰਚੇ ਕਰਨ ਡਈ, ਤੇ ਮੇਰੀ ਵਾਰੀ ਵੇਖ, ਕਹਿੰਦਾ ਮੈਂ ਕਰਾ ਦੇਣਾ, ਕਰਾ ਦੇਣਾ, ਹਜੇ ਤੱਕ ਨਹੀਂ ਮੈਨੂੰ ਕਰਾ ਕੇ ਦਿੱਤਾ। ਚੱਲ ਵੇਖ ਲੈਂਦੇ, ਕੋਈ ਨਹੀਂ, ਦੋ ਚਾਰ ਦਿਨ ਵੇਖ ਲੈਂਦੇ ਕੀ ਕਹਿੰਦਾ ਵਾ। ਠੀਕ ਹੈ, ਠੀਕ।
ਮੰਮੀ ਜੀ, ਫੋਨ ਦੇਣਾ ਮੈਨੂੰ ਚਾਹੀਦਾ, ਮੈਂ ਕਰਨਾ ਫੋਨ।
ਆਹ ਧੀਏ, 10 ਮਿੰਟ ਗੱਲ ਤੇ ਕਰ ਲੈਂਦੇ ਮੈਨੂੰ।
ਤੁਸੀਂ ਬਾਅਦ ਚ ਕਰ ਲੈਣਾ, ਮੇਰਾ ਬੜਾ ਜ਼ਰੂਰੀ ਕੰਮ ਹੈਗਾ ਵੇ। ਤੁਸੀਂ ਕਿੰਨੀ ਦੇਰ ਦਾ ਤੇ ਫੋਨ ਫੜਿਆ ਹੋਇਆ, ਮੈਂ ਵੇਖਦੀ ਵੀ ਅੱਧਾ ਘੰਟਾ ਤੋਂ ਤੁਸੀਂ ਗੱਲਾਂ ਕਰੀ ਜਾਂਦੇ ਪਏ।
ਆ ਆਏ ਧੀਏ, ਫਿਰ ਤੈਨੂੰ ਪਤਾ ਹੁਣ ਕੁੜੀ ਦਾ ਫੋਨ ਆਇਆ, ਤੈਨੂੰ ਗੱਲਬਾਤ ਤਾਂ ਥੋੜੀ ਬਹੁਤੀ ਕਰਨੀ ਪੈਂਦੀ ਹੈ ਨਾ ਫਿਰ।
ਤੇ ਮੈਂ ਵੀ ਵੇਖੋ ਨਾ, ਮੈਂ ਵੀ ਕੋਈ ਕੰਮ ਕਰਦਾ, ਮੈਂ ਵੀ ਕੋਈ ਫੋਨ ਕਰਨਾ ਬੜਾ ਜ਼ਰੂਰੀ ਹੈਗਾ, ਤੁਸੀਂ ਸਮਝੋ ਨਾ। ਮੈਂ ਹੁਣ ਤੁਹਾਡਾ ਬਾਪ, ਤੁਹਾਡੇ ਕੋਲ ਤੁਹਾਡਾ ਫੋਨ ਹੈਗਾ ਤੇ ਮੇਰੇ ਫੋਨ ਤੇ ਤੁਸੀਂ ਕਬਜ਼ਾ ਹੀ ਕਰੀ ਜਾਂਦੇ ਪਏ ਹੋ।
ਚੱਲ ਨਹੀਂ, ਕਬਜ਼ਾ ਮੈਂ ਕੀ ਕਰਨਾ ਧੀਏ, ਮੇਰੇ ਚਾਰਜ ਹੋਵੇ ਤੇ ਤਾਂ ਨਾ ਫੇਰ ਹੀ ਮੈਂ ਤੇ ਕੋਲ ਨਾਮ ਮੰਗਾ ਹੈ।
ਤੁਹਾਨੂੰ ਕਿਹਾ ਤੇ ਮੈਨੂੰ
ਕਿੰਨੇ ਦਿਨ ਹੋ ਗਏ ਮੁੰਡੇ ਨੂੰ ਸਗੋਂ ਮੈਂ ਕਹਿਣ ਡਈ ਆ।
ਵੀ ਮੇਰੇ ਚਾਰਜ ਕਰਾ ਦੇ, ਚਾਰਜ ਕਰਾ ਦੇ, ਕਰਾ ਕੇ ਨਹੀਂ ਦਿੰਦਾ।
ਮੈਨੂੰ ਤਾਂ ਸਮਝ ਹੀ ਨਹੀਂ, ਉਹ ਕਰਾ ਦੇਣਗੇ, ਉਹਨਾਂ ਦਾ ਨਹੀਂ ਸਰਕਲ ਹੈਗਾ ਜੇ ਹੁਣ ਤੇ ਆਪੇ ਕਰਾ ਹੀ ਦਿੰਦੇ।
ਹਾਂ,
ਤੇ ਕਿੰਨੇ ਦਿਨ ਤੇ ਹੋ ਗਏ ਆ, ਤੁਹਾਨੂੰ ਵੀ ਸਮਝਾਇਆ ਵਾ ਕਿ ਜਦੋਂ ਹਿਸਾਬ ਹੋਏਗਾ ਤੁਹਾਡਾ ਕਰਾ ਦਾਂਗੇ, ਕਰਾ ਦਾਂਗੇ। ਤੁਸੀਂ ਟੈਨਸ਼ਨ ਨਾ ਲਓ ਤੇ ਥੋੜੀ ਗੱਲ ਕਰਿਆ ਕਰੋ ਫੋਨ ਤੇ, ਪੈਸੇ ਪੈਂਦੇ ਪੈਸੇ, ਥੋੜੀ ਗੱਲ ਕਰੀ ਦੀ।
ਚੱਲ ਠੀਕ ਹੈ। ਦੱਸ ਕਿੱਡੀ ਸਿਆਣੀ ਹੋਵੇ, ਦੱਸ ਥੋੜੀ ਗੱਲ, ਜਿਹੜੀ ਗੱਲ ਕਰਨੀ ਉਹ ਤੇ ਕਰਨੀ ਹੀ ਕਰਨੀ ਹੈ। ਥੋੜੀ ਗੱਲ ਨਾਲ ਕੀ ਕੀ ਹੋ ਜਾਂਦਾ ਤੇ ਬਹੁਤੀ ਨਾਲ ਕੀ ਹੋ ਚੱਲਿਆ। ਦੱਸ ਉਂਝ ਕਹਿ ਮੈਂ ਫੋਨ ਲੈਣਾ ਸੀ ਤੇਰੇ ਕੋਲੋਂ, ਲੈ ਗਈ ਆ ਨਾ। ਚੱਲ ਠੀਕ ਆ, ਕੋਈ ਗੱਲ ਨਹੀਂ ਗੀ, ਕੋਈ ਨਹੀਂ, ਮੈਂ ਕਹਿੰਦੀ ਹਾਂ ਜਾ ਕੇ ਮੁੰਡੇ ਨੂੰ ਆ ਲੈਂਦੇ ਉਹਨੂੰ ਜਰਾ ਕੰਮ ਤੋਂ ਆ ਲਵੇ ਤੇ ਉਹਨੂੰ ਮੈਂ ਕਹਿੰਦੀ ਕਿ ਮੈਨੂੰ ਵੀ ਚਾਰਜ ਕਰਾ ਕੇ ਦੇ ਪੁੱਤਰ, ਮੇਰਾ ਨਹੀਂ ਗੁਜ਼ਾਰਾ ਹੈਗਾ। ਕਿਸੇ ਲਈ ਇਹਦਾ ਫੋਨ ਆ ਜਾਂਦਾ, ਕਿਸੇ ਲਈ ਮੇਰਾ ਆ ਜਾਂਦਾ ਈ, ਤੇ ਦੱਸ ਕਿੰਨੀ ਮੁਸ਼ਕਲ ਹੋ ਜਾਂਦੀ ਸਾਨੂੰ। ਹਾਂ ਪੁੱਤਰ,
ਹਾਂਜੀ ਮਾਤਾ ਜੀ, ਕੀ ਹਾਲ ਜੀ? ਬਾਹਰ ਖਲੋਤੇ ਅੱਜ?
ਉਹ ਬਸ ਐਵੇਂ ਮੈਂ ਕਿਹਾ ਚੱਲ ਥੋੜੀ ਬਹੁਤੀ ਹਵਾ ਆ ਗਈ ਹੈ ਤੇ ਤੂੰ ਚੱਲ ਅੱਗੋਂ ਮੈਨੂੰ ਮਿਲ ਹੀ ਗਿਆ ਮੈਂ, ਤੇ ਮੈਨੂੰ ਇੰਜ ਕਰ, ਮੈਨੂੰ ਫੋਨ ਚਾਰਜ ਕਰਾ ਕੇ ਦੇ, ਛੇਤੀ ਕਰਾ ਕੇ ਦੇ ਮੈਨੂੰ, ਮੇਰਾ ਆਪਣਾ ਨਹੀਂ ਉਹ ਗੁਜ਼ਾਰਾ ਹੁੰਦਾ।
ਅੱਛਾ ਉਹ ਮਾਤਾ ਕਰਾ ਦੇਣਾ ਫੋਨ ਚਾਰਜ, 2 ਦਿਨ ਰੁਕ ਜਾਓ। ਤੁਹਾਡੇ ਸਾਹਮਣੇ ਹੁਣ ਵੀ ਖਰਚੇ ਬਥੇਰੇ ਹੋਣ ਡੇ ਨੇ। ਕੁੜੀ ਨੇ ਉਹ ਡਰੈਸ ਲਿਆ ਕੇ ਦਿੱਤੀ ਸੀ 1000 ਰੁਪਏ ਦੀ, ਮੈਂ ਕਿਹਾ ਸੀ ਉਹ 1600 ਦੀ ਡਰੈਸ ਪਸੰਦ ਕਰਕੇ ਬਈ, ਹੋਰ ਉਹਨੂੰ ਪਸੰਦ ਹੀ ਕੋਈ ਨਹੀਂ।
ਹਾਂ।
ਹੋਰ ਉਹ ਇੱਕ ਗੁਰਪ੍ਰੀਤ ਦਾ ਰਿਚਾਰਜ ਕਰਾਇਆ ਜੇ।
ਅੱਛਾ,
ਉਹ ਘਰ ਦਾ ਇੱਕ ਦਾ ਰਿਚਾਰਜ ਤੁਹਾਡਾ ਵੀ ਮੁੱਕਾ, ਉਹਦਾ ਵੀ ਮੁੱਕਾ, ਇੱਕ ਦਾ ਰਿਚਾਰਜ ਜ਼ਰੂਰੀ ਸੀ ਨਾ, ਤੇ 2 ਦਿਨ ਰੁਕ ਜਾਓ ਸਾਰਾ।
ਤੇ ਨਹੀਂ ਤੇ ਉਹ ਤਾਂ ਠੀਕ ਹੈ, ਤੇਰੀ ਗੱਲ ਠੀਕ ਹੈ, ਭਾਵੇਂ ਗੁਰਪ੍ਰੀਤ ਨੂੰ ਚੱਲ ਮੈਂ ਫੋਨ ਕਰਦਾ, ਕਿਸੇ ਵੇਲੇ ਕੋਈ ਐਮਰਜੈਂਸੀ ਉਹਦਾ ਵੀ ਫੋਨ ਆ ਜਾ, ਕਿਸੇ ਵੇਲੇ ਮੇਰਾ ਆ ਜਾਂਦਾ, ਫਿਰ ਕਿਸੇ ਵੇਲੇ ਮੈਨੂੰ ਦਿੰਦੀ ਨਹੀਂ, ਤੇ ਮੇਰਾ ਤੈਨੂੰ ਪਤਾ ਗੁਜ਼ਾਰਾ ਨਹੀਂ ਹੁੰਦਾ ਕਿ ਫੋਨ ਤੋਂ ਬਿਨਾਂ।
ਤੁਸੀਂ ਕੀ ਕਰਨਾ ਬਹੁਤ ਫੋਨ ਇੰਨਾ ਤੁਸੀਂ ਗੁਰਪ੍ਰੀਤ ਦਾ ਲੈ ਲਿਆ ਕਰੋ। ਹਾਂ
ਆਇਆ ਗੁਰਪ੍ਰੀਤ ਦਾ ਮੈਂ ਤਾਂ ਕਹਿੰਦੀ ਹਾਂ, ਚੱਲ ਉਹ ਵਿਚਾਰੀ ਇਹ ਨਹੀਂ ਕਹਿੰਦੀ ਕਿ ਮੈਨੂੰ ਨਾ ਕਰਦੀ ਹੈ, ਪਰ ਦੇ ਦਿੰਦੀ, ਫਿਰ ਕਿਸੇ ਵੇਲੇ ਇਹੋ ਜਿਹਾ ਹੁੰਦਾ, ਕਿਸੇ ਵੇਲੇ ਵਿੱਚ ਉਹਦਾ ਫੋਨ ਆ ਜਾਂਦਾ ਈ, ਤੇ ਮੈਨੂੰ ਬੜੀ ਮੁਸ਼ਕਲ ਹੋ ਜਾਂਦੀ ਹੈ ਫੋਨ ਦੀ।
ਹਾਂ,
ਤੇ ਤੂੰ ਇੰਜ ਕਰ, ਮੈਨੂੰ ਛੇਤੀ ਕਰਾ ਕੇ ਦੇ, ਨਹੀਂ ਤੇ ਜੇ ਨਹੀਂ ਨਾ ਕਰਾ ਕੇ ਦੇਣਾ, ਫਿਰ ਮੈਂ ਕੁੜੀ ਨੂੰ ਫੋਨ ਹੀ ਵਾਪਸ ਦੇ ਦੇਣਾ, ਤੇ ਜਾਂ ਕੁੜੀ ਨੂੰ ਕਹਿਣਾ ਮੈਨੂੰ ਚਾਰਜ ਕਰਾ ਦੇ।
ਉਹ ਤੁਸੀਂ ਤੇ ਖਹਿੜੇ ਖਹਿੜੇ ਹੀ ਬਹਿ ਗਏ ਤੁਸੀਂ, ਦੱਸੋ। ਹਾਂ, ਕਿਉਂ ਕੁੜੀ ਨੂੰ ਕਿਉਂ ਕਹਿਣਾ?
ਤੇ ਫਿਰ ਹੋਰ ਫਿਰ ਮੈਂ ਕੀ ਕਰਾਂ, ਦੱਸ ਫਿਰ ਕੀ ਕਰਾਂ ਫਿਰ ਮੈਂ?
ਤੁਸੀਂ 2 ਦਿਨ ਰੁਕ ਜਾਓ, 2 ਦਿਨ ਦਾ ਰੁਕ ਜਾਓ, ਕੀ ਹੋ ਗਿਆ?
ਆਏ 2 ਦਿਨ ਅੱਗੇ, 4 ਦਿਨ ਤੇ ਅੱਗੇ ਹੋ ਗਏ ਨੇ। ਤੇ
ਕੀ ਹੋ ਗਿਆ? ਤੁਸੀਂ ਬਾਹਰ ਕਾਹਦਾ ਤਮਾਸ਼ਾ ਵਿਖਾਉਂਦੇ ਪਏ? ਕੀ ਹੋ ਗਿਆ?
ਨਹੀਂ ਮੈਂ ਕਿੰਨੇ ਕਿੰਨੇ ਦਿਨ ਹੋ ਗਏ।
ਉਹ ਪਿੱਛੇ ਹੋਇਓ, ਗਾਂ ਢੁੱਡ ਮਾਰ ਦੇਗੀ। ਨਹੀਂ ਹੋਇਆ ਕੀ ਹੈ? ਤੁਸੀਂ ਗਲੀ ਮਹੱਲੇ ਬਾਹਰ ਹੀ ਸ਼ੁਰੂ ਹੋ ਗਏ। ਘਰ ਦੀ ਗੱਲ, ਘਰ ਦੀ ਗੱਲ ਤੁਸੀਂ ਘਰ ਦੇ ਅੰਦਰ ਕਰੋ ਨਾ, ਲੋਕੀ ਦੇਖੋ ਸਾਰੇ ਬੰਨਿਆਂ ਤੇ ਖੜੇ।
ਚੱਲ ਚੱਲ ਚੱਲ, ਓਏ
ਕੀ ਹੋ ਗਿਆ? ਨਾਲੇ ਤੁਸੀਂ ਗੁਆਂਢਣ ਕੋਲ ਫੋਨ ਕਿਉਂ ਖੜਿਆ?
ਹਾਂ,
ਉਹਦੇ ਕੋਲ ਫੋਨ ਲੈ ਲੈ ਕੇ ਤੁਸੀਂ ਫੋਨ ਕਰਦੇ ਪਏ ਹੋ।
ਤੇ ਫਿਰ ਕੀ ਕਰਾਂ, ਚਾਰਜ ਖਤਮ ਹੋਇਆ ਹੀ ਮੇਰਾ, ਦੱਸ ਮੈਂ ਵੀ ਕਿੱਥੇ ਜਾਵਾਂ?
ਅੱਛਾ
ਤੁਹਾਨੂੰ ਕਿਹੜੀ ਦੀ ਐਮਰਜੈਂਸੀ, ਕੁੜੀ ਨੇ ਗੱਲ ਕਰਨੀ, ਕੀ ਹੋ ਗਿਆ?
ਆਇਆ ਇਹ ਜ਼ਰੂਰੀ ਥੋੜੀ ਕੁੜੀ ਨਾਲ ਗੱਲ ਕਰਨਾ, ਕਿਸੇ ਹੋਰ ਦਾ ਵੀ, ਕਿਸੇ ਸਹੇਲੀ ਭੈਣ ਦਾ ਵੀ ਆ ਜਾਂਦਾ, ਕਿਤੇ ਆਪ ਗੁਰਬਾਣੀ ਗੁਰੂ ਕੋਈ ਸੁਣਨਾ ਹੁੰਦਾ ਵੈ ਹੈ। ਇਹਦਾ ਮਤਲਬ ਇਹ ਥੋੜੀ ਕਿ ਨਿਰਾ ਕੁੜੀ ਦੇ ਫੋਨ ਤੋਂ ਮੈਂ ਬੈਠੀ ਰਵਾਂ। ਠੀਕ ਹੈ, ਜੇ ਇਹਨੇ ਪੁੱਛ ਲੈ, ਜੇ ਕਰਾ ਕੇ ਦੇਣਾ ਹੀ ਤੇ ਠੀਕ ਹੈ, ਜੇ ਨਹੀਂ ਤੇ ਫਿਰ ਮੈਂ ਕਿੰਨਾ ਲੈਂਦੇ ਦੇਣਾ, ਫਿਰ ਮੈਂ ਕੁੜੀ ਨੂੰ ਕਹਿ ਦਿੰਦੀ ਹਾਂ ਤੇ ਜਾਂ ਮੈਂ ਕੁੜੀ ਨੂੰ ਫੋਨ ਵਾਪਸ ਦੇ ਦਿੰਦੀ ਆ। ਦੋ ਗੱਲਾਂ ਹੈਗੀਆਂ ਬਸ।
ਕੁੜੀ ਨੂੰ ਫੋਨ ਵਾਪਸ ਕਰੋਗੇ? ਅਗਲੀ ਨੇ ਇੰਨਾ ਤੁਹਾਨੂੰ 15,000 ਦਾ ਫੋਨ ਲੈ ਕੇ ਦਿੱਤਾ, ਸਾਡੀ ਬੇਇੱਜ਼ਤੀ ਕਰਵਾਉਣੀ ਹੈ ਤੁਸੀਂ?
ਤੇ ਫਿਰ ਮੈਂ ਕੀ ਕਰਾਂ ਦੱਸ?
ਹਾਂ, ਅਗਲੀ ਨੇ ਕਹਿਣਾ ਨੂੰਹ ਪੁੱਤ ਇੰਨੇ ਜੋਗਾ ਨਹੀਂ ਹੈ, 350 ਦਾ ਰਿਚਾਰਜ ਕਰਵਾ ਦੇਣ। ਤੁਸੀਂ ਮਾਤਾ ਦਾ ਰਿਚਾਰਜ ਕਰਵਾਓ। ਬਥੇਰੀ ਜਗ੍ਹਾ ਮਾਤਾ ਵਾਲੇ ਵੀ ਗੁਆਂਢੀਆਂ ਕੋ ਫੋਨ ਕਰਕੇ ਆਏ। ਥੋੜੀ ਖਰਚੇ ਕੰਟਰੋਲ ਕਰ ਲਿਆ ਕਰੋ, ਤੁਹਾਨੂੰ ਨਹੀਂ ਪਤਾ ਮਾਤਾ ਦਾ ਫੋਨ ਰਿਚਾਰਜ ਕਰਵਾਉਣਾ ਹੈ?
ਕੀ ਕੰਟਰੋਲ ਕੀ ਕੰਟਰੋਲ ਕਰਾਂ ਯਾਰ ਤੁਸੀਂ?
ਤੁਹਾਨੂੰ ਨਹੀਂ ਪਤਾ ਰਿਚਾਰਜ ਕਰਵਾਉਣਾ ਮਾਤਾ ਦਾ ਫੋਨ?
ਤੁਹਾਨੂੰ ਨਹੀਂ ਪਤਾ ਮੈਂ 1000 ਰੁਪਏ ਦੀ ਡਰੈਸ ਕਿਹਾ ਸੀਗਾ?
ਕੀ ਕਰਾਂ, ਤੁਹਾਡੀ ਕੁੜੀ ਖੇੜੇ ਪੈ ਗਈ ਉੱਥੇ ਹੀ।
ਹਾਂ, ਖੜੇ ਪੈ ਗਈ ਤੇ ਉਹਨੂੰ 600 ਰੁਪਏ ਐਵੇਂ ਆਈ ਤਾਂ ਮੈਂ ਰਿਚਾਰਜ ਉਹਨਾਂ ਸੇ ਪੈਸੇ ਰੱਖੇ ਸੀਗੇ। ਹੁਣ ਅਖੀਰਲੀਆਂ ਤਰੀਕਾਂ ਚੱਲਣ ਡੀਆਂ, ਪਹਿਲੀ ਤਰੀਕ ਨੂੰ ਤਨਖਾਹ ਮਿਲ ਜਾਣੀ ਹੈ।
ਅੱਧੇ ਨਾਲ ਨਹੀਂ ਅਨਮੋਲ, ਤੇਰੀ ਕਲਾਸ ਲਾਵਾਂ ਹੁਣ। ਇਹਨੂੰ ਪੁੱਛੋ, ਇਹਦਾ ਹੀ ਸਾਰਾ ਪੰਗਾ ਹੋਵੇ। ਇਹਨੂੰ ਪੁੱਛੋ ਜਿਹੜੀ ਡਰੈਸ 1600 ਦੀ ਲੈ ਕੇ ਆਈ, ਦੱਸ ਤੇ ਦਾਦੀ ਦਾ।
ਕੁੜੀ ਨੂੰ ਨਾ ਬਹੁਤਾ ਡਾਂਟ ਐਵੇਂ ਐਵੇਂ ਉਹਨੂੰ ਡਾਂਟੀ ਨਹੀਂ ਵਿਚਾਰੀ ਨੂੰ। ਲੈ ਆਈ ਤੇ ਪਰ ਤੁਸੀਂ ਉਸ ਸਾਨੂੰ ਪਸੰਦ ਕਰਾਉਣਾ ਸੀ ਉਹਨੂੰ।
ਚਲੋ ਮੇਰੇ ਕੋਲ ਗਲਤੀ ਹੋ ਗਈ, ਮਾਤਾ ਦਾ ਫੋਨ ਰਿਚਾਰਜ ਕਰਵਾ ਦੋ, ਨਹੀਂ ਤਾਂ ਉਹਨਾਂ ਨੇ ਆਪਣੀ ਧੀ ਨੂੰ ਕਹਿਣ ਲੱਗ ਪੈਣਾ ਕਿੰਨੀ ਬੇਇੱਜ਼ਤੀ ਹੋਈ।
ਆਹ ਉਹ ਮਾਤਾ ਤੇਰੇ ਅੱਗੇ ਹੱਥ ਜੋੜੇ ਈ। ਸਵੇਰੇ ਤੇਰਾ ਚਾਰਜ ਕਰਾ ਦਾਂਗਾ। ਹੋਰ ਦੱਸ,
ਚੱਲ ਠੀਕ ਹੈ, ਚੱਲ।
ਗਲਤੀ ਹੋ ਗਈ ਸਾਡੇ ਕੋਲ,
ਗਲਤੀ ਹੋ ਗਈ।
ਹਾਂ ਹਾਂ, ਬਸ
ਅੱਗੇ ਤੋਂ ਮੇਰਾ ਹੋਵੇ ਨਾ ਹੋਵੇ, ਮਾਤਾ ਦਾ ਫੋਨ ਰਿਚਾਰਜ ਕਰਵਾ।
ਮਾਤਾ ਦਾ ਪਹਿਲੇ ਰਿਚਾਰਜ ਕਰਾਉਣਾ ਪੈਣਾ।
ਮੇਰਾ ਪਹਿਲਾਂ ਕਰਾ ਦਿਆ ਕਰ। ਆ ਜਦੋਂ ਮੇਰਾ ਖਤਮ ਹੋਵੇ, ਇੱਕ ਦਿਨ ਦੇ ਵਿੱਚ ਬਸ ਮੈਨੂੰ ਚਾਰਜ ਕਰਾ ਦੇ।
ਮੈਨੂੰ ਪਤਾ ਹੁੰਦਾ ਐ ਨੌਬਤ ਆਈ ਨਹੀਂ ਹੈ, ਕੁੜੀ ਨੂੰ ਅਗਰ ਮੁਹੱਲੇ 'ਚ ਪਤਾ ਲੱਗ ਜਾਣਾ, ਕੁੜੀ ਨੂੰ ਪਤਾ ਲੱਗ ਜਾਣਾ।
ਸਾਰੇ ਉਹ ਵੇਖੋ, ਉਹ ਵੇਖੋ।
ਦੱਸੋ,
ਸਤਿ ਸ਼੍ਰੀ ਅਕਾਲ ਆਂਟੀ ਜੀ, ਕੁਛ ਨਹੀਂ ਹੋਇਆ, ਉਹ ਵੈਸੇ ਹੀ ਗੱਲ ਕਰਦੇ ਹੋਏ।
ਚੱਲ ਚੱਲ ਠੀਕ ਹੈ, ਮੇਰਾ ਕਰਾ ਦੀ।
ਚਲੋ ਆਜੋ ਅੰਦਰ ਹੁਣ, ਅੰਦਰ ਬਾਹਰ ਨਾ ਖੜੇ ਹੋ, ਸਾਰੇ ਤਮਾਸ਼ਾ ਵੇਖਣ।
ਚੱਲ ਠੀਕ ਹੈ, ਚੱਲ ਚੱਲ ਚੱਲ, ਹਾਂ ਹਾਂ ਠੀਕ।
ਪਾਪਾ ਵੇਖੋ ਮੈਂ ਬਣਾਇਆ ਸਾਡਾ ਫੋਨ ਵੀ ਚਾਰਜ ਕਰਾ ਲਓ।
ਬੜਾ ਸੋਹਣਾ ਪੁੱਤਰ। ਤੁਹਾਡਾ ਫੋਨ ਵੀ ਰਿਚਾਰਜ ਕਰਾ ਦਿਆ। ਹਾਏ ਓ ਰੱਬਾ।
ਸਾਡਾ ਵੀ ਕਰਾ ਕੇ ਦਿਓ, ਸਾਡਾ ਵੀ ਕਰਾ ਕੇ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਤੁਹਾਡਾ ਵੀ ਕਰਾਉਣਾ ਪੈਣਾ, ਕੀ ਕਰੀ ਹੁਣ? ਮਾਤਾ ਦਾ ਕੱਲ ਕਰਾਉਣਾ, ਤੁਹਾਡਾ ਪਰਸੋਂ ਕਰਾ ਦਾਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਸਬਸਕ੍ਰਾਈਬ, ਸ਼ੇਅਰ ਸਾਰਾ ਕੁਝ ਕਰਿਓ।
ਕਮੈਂਟ ਵੀ ਕਰਿਓ ਜੇ, ਸਾਡੀ ਗੱਲ ਭਾਵੇਂ ਨਾ ਮੰਨਿਓ ਜੇ, ਬੱਚਿਆਂ ਦੀ ਗੱਲ ਜ਼ਰੂਰ ਮੰਨਿਓ ਜੇ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਅੱਜ ਦੀ ਵੀਡੀਓ ਸੀ ਕਿ ਫੋਨ ਰਿਚਾਰਜ ਤੇ, ਖਾਸ ਕਰਕੇ ਮਾਤਾ ਦਾ ਫੋਨ ਰਿਚਾਰਜ। ਦੇਖੋ ਜੀ, ਤੁਹਾਡੇ ਘਰ ਵੀ ਤੁਸੀਂ ਵੱਡਿਆਂ ਨੂੰ ਵੀ ਫੋਨ ਲੈ ਕੇ ਦਿੱਤੇ ਹੋਣਗੇ, ਬੱਚਿਆਂ ਨੂੰ ਵੀ ਲੈ ਕੇ ਦਿੱਤੇ ਹੋਣਗੇ। ਅਸੀਂ ਲੋਕ ਕੀ ਕਰਦੇ ਹਾਂ ਕਿ ਬੱਚਿਆਂ ਨੂੰ ਫੋਨ ਲੈ ਕੇ ਤੇ ਦਿੰਦੇ ਆ, ਘਰਦਿਆਂ ਨੂੰ ਵੀ ਆਪਣੇ ਲੈ ਕੇ ਦਿੰਦੇ ਆ, ਵੱਡਿਆਂ ਨੂੰ ਵੀ ਲੈ ਕੇ ਦਿੰਦੇ ਆ, ਠੀਕ ਹੈ। ਰਿਚਾਰਜ ਜਿਹੜਾ ਸਭ ਤੋਂ ਪਹਿਲਾਂ ਆਪਣੀ ਵਾਈਫ ਦਾ ਕਰਦੇ ਆ, ਫਿਰ ਬੱਚਿਆਂ ਦਾ ਵੀ ਕਰ ਦਿੰਦੇ ਆ, ਤੇ ਜਿਹੜੇ ਸਿਆਣੇ ਹੁੰਦੇ ਆ ਬਜ਼ੁਰਗ, ਉਹਨਾਂ ਦਾ ਰਿਚਾਰਜ ਆਪਾਂ ਪੋਸਟਪੋਨ ਕਰਦੇ ਆ, ਗਾਂਹ ਗਾਂਹ ਵਧਾਈ ਜਾਂਦੇ, ਜਿਸ ਤਰ੍ਹਾਂ ਆਪਾਂ ਕੀਤਾ। ਸੋ ਗਾਇਜ਼, ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਰਿਆਂ ਦੀ ਜ਼ਰੂਰਤਾਂ ਹੁੰਦੀਆਂ ਨੇ। ਫੋਨ ਦੀ ਆਦਤ ਸਭ ਨੂੰ ਇੰਨੀ ਕੁ ਪਈ ਹੋਈ ਹੈ ਕਿ ਫੋਨ ਇੱਕ ਘੰਟਾ ਨਾ ਆਵੇ ਤੇ ਲੱਗਦਾ ਫੋਨ ਬੰਦ ਹੀ ਹੋ ਗਿਆ। ਤੋ ਉਹਨਾਂ ਨੂੰ ਵੀ ਆਦਤ ਪਈ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਰਿਚਾਰਜ ਕਰਾਇਆ ਕਰੋ, ਫਿਰ ਆਪਣਾ ਕਰਾਇਆ ਕਰੋ। ਜੇ ਵੱਡੇ ਘਰ ਦੇ ਪਰਿਵਾਰ ਜਿਹੜੇ ਵੱਡੇ ਮੈਂਬਰ ਖੁਸ਼ ਹੋਣ ਤੇ ਸਾਰਾ ਪਰਿਵਾਰ ਖੁਸ਼ ਰਹਿੰਦਾ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.